ਅਤੇ ਹੁਣ ਖਬਰਾਂ ਵਿਸਥਾਰ ਨਾਲ। 7 ਅਕਤੂਬਰ ਦੀ ਪੂਰਨਮਾਸ਼ੀ ਦੇ ਸ਼ੁਭ ਦਿਹਾੜੇ ਤੇ ਭਗਵਾਨ ਵਾਲਮੀਕੀ ਜੀ ਦੇ ਪ੍ਰਗਟ ਦਿਵਸ ਨੂੰ ਮਨਾਉਣ ਲਈ ਧੂਨਾ ਸਾਹਿਬ ਟਰਸਟ ਵਿਖੇ ਇੱਕ ਵੱਡਾ ਇਕੱਠ ਹੋਇਆ, ਜਿਸ ਵਿੱਚ ਲਵ ਕੁਸ਼ ਪਾਰਕ ਦੁਰਗਿਆਣਾ ਮੰਦਿਰ ਤੋਂ ਗਿਲਵਾਲੀ ਗੇਟ ਤੱਕ ਇੱਕ ਵਿਸ਼ਾਲ ਰਥ ਯਾਤਰਾ ਕੱਢੀ ਗਈ। ਧੂਨਾ ਸਾਹਿਬ ਟਰਸਟ ਦੇ ਸੰਤ ਮਲਕੀਤ ਨਾਥ ਅਤੇ ਚੇਅਰਮੈਨ ਓਮ ਪ੍ਰਕਾਸ਼ ਗੱਬੜ ਨੇ ਭਗਵਾਨ ਵਾਲਮੀਕੀ ਜੀ ਦੇ ਪ੍ਰਗਟ ਦਿਵਸ ਮੌਕੇ ਲੋਕਾਂ ਨੂੰ ਮੁਬਾਰਕਬਾਦ ਦਿੱਤੀ। ਇਸ ਮੌਕੇ ਵਿਧਾਇਕ ਡਾਕਟਰ ਇੰਦਰਬੀਰ ਸਿੰਘ ਨਿੱਝਰ ਉਚੇਚੇ ਤੌਰ ਤੇ ਹਾਜ਼ਰੀ ਭਰਨ ਪਹੁੰਚੇ ਅਤੇ ਉਹਨਾਂ ਇਸ ਪਾਵਨ ਦਿਹਾੜੇ ਦੀ ਸਾਰੀ ਸੰਗਤ ਨੂੰ ਵਧਾਈ ਦਿੱਤੀ। ਇਸ ਮੌਕੇ ਚੇਅਰਮੈਨ ਓਮ ਪ੍ਰਕਾਸ਼ ਗੱਬੜ ਨੇ ਭਗਵਾਨ ਵਾਲਮੀਕੀ ਤੀਰਥ ਵਿਖੇ ਹੋਣ ਵਾਲੇ ਰਾਜ ਪੱਧਰੀ ਪ੍ਰੋਗਰਾਮ ਦੇ ਰੱਦ ਹੋਣ ਦੀ ਸਖਤ ਸ਼ਬਦਾਂ ਵਿੱਚ ਨਿਖੇਧੀ ਕੀਤੀ।
ਜਿਨ੍ਹਾਂ ਦੀ ਰਮੈਣ ਲਿਖੀ ਹੋਈ ਜੱਗ ਪੜ੍ਹਦਾ, ਪੜ੍ਹਦਾ ਤਾਂ ਕੀ ਏ ਜਿਹੜਾ ਸੁਣੇ ਉਹ ਵੀ ਤਰਦਾ। ਪੜ੍ਹਦਾ ਤਾਂ ਕੀ ਏ ਜਿਹੜਾ ਸੁਣੇ ਉਹ ਵੀ ਤਰਦਾ।
ਜੀ ਜੈ ਵਾਲਮੀਕੀ, ਹਰ ਹਰ ਵਾਲਮੀਕੀ। ਇਹ ਸਥਾਨ ਪਾਵਨ ਵਾਲਮੀਕ ਤੀਰਥ ਹੈ। ਇੱਥੇ ਭਗਵਾਨ ਵਾਲਮੀਕ ਮਹਾਰਾਜ ਨੇ ਰਾਮ ਦੇ ਪੈਦਾ ਹੋਣ ਤੋਂ ਪਹਿਲਾਂ 10,000 ਸਾਲ ਪਹਿਲੇ ਰਮਾਇਣ ਦੀ ਰਚਨਾ ਕੀਤੀ ਆ। ਇਸੇ ਪਵਿੱਤਰ ਜਗ੍ਹਾ ਉੱਤੇ ਮਾਤਾ ਸੀਤਾ ਨੇ ਆਪਣਾ ਬਨਵਾਸ ਕੱਟਿਆ ਔਰ ਲਵ ਕੁਸ਼ ਨੂੰ ਜਨਮ ਦਿੱਤਾ। ਇਸੇ ਜਗ੍ਹਾ ਦੇ ਉੱਤੇ ਅੱਜ ਹਜ਼ਾਰਾਂ ਸ਼ਰਧਾਲੂ ਜਿਹੜੇ ਉਹ ਨਤਮਸਤਕ ਹੋਣ ਡਏ ਕਿ ਪ੍ਰਮਾਤਮਾ ਵਾਲਮੀਕ ਮਹਾਰਾਜ ਜੀ ਦਾ ਜੋ ਸ਼ੁਭ ਦਿਹਾੜਾ ਵਾ, ਅੱਜ ਪ੍ਰਗਟ ਦਿਨ ਆ। ਇਸ ਪ੍ਰਗਟ ਦਿਵਸ ਦੀ ਇਲਾਕਾ ਨਿਵਾਸੀਆਂ ਨੂੰ ਔਰ ਦੇਸ਼ ਵਾਸੀਆਂ ਨੂੰ, ਦੇਸ਼ਾਂ ਵਿਦੇਸ਼ਾਂ 'ਚ ਰਹਿੰਦਿਆਂ ਨੂੰ ਇਸ ਸ਼ੁਭ ਦਿਹਾੜੇ ਦੀ ਲੱਖ ਲੱਖ ਵਧਾਈ ਦਿੰਦੇ ਆ।
ਭਗਵਾਨ ਵਾਲਮੀਕੀ ਮਹਾਰਾਜ ਦੇ ਪ੍ਰਕਾਸ਼ ਪੁਰਬ ਦੇ ਦਿਹਾੜੇ ਤੇ ਅੱਜ ਮੈਂ ਸਮੂਹ ਜਗਤ ਨੂੰ ਬਹੁਤ ਬਹੁਤ ਵਧਾਈ ਦਿੰਦਾ। ਮੈਂ ਸਮਾਜ ਨੂੰ ਬਹੁਤ ਵਧਾਈ ਦਿੰਦਾ ਔਰ ਮੈਂ ਆਸ ਕਰਦਾ ਕਿ ਸਮਾਜ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਕਰੇਗਾ ਔਰ ਇਹ ਤਰੱਕੀ ਤਾਂ ਹੀ ਮੁਮਕਿਨ ਹੈ ਜੇ ਅਸੀਂ ਸਾਰੇ ਸਮਾਜ ਵਾਲੇ ਪੜ੍ਹਾਂਗੇ। ਤੇ ਸੋ ਪੜ੍ਹਨ ਵਾਸਤੇ ਬਹੁਤ ਲਾਜ਼ਮੀ ਹੈ ਕਿ ਅਸੀਂ ਸਕੂਲ ਜਾਈਏ। ਮਾਂ ਪਿਓ ਨੂੰ ਖਾਸ ਤੌਰ ਤੇ ਤਵੱਜੋ ਦੇਣੀ ਚਾਹੀਦੀ ਹੈ, ਕਿਉਂਕਿ ਸਰਕਾਰ ਕੋਲ ਬਹੁਤ ਨੌਕਰੀਆਂ ਹੁੰਦੀਆਂ, ਹੋਰ ਵੀ ਬਹੁਤ ਨੌਕਰੀਆਂ ਜਿਹੜੀਆਂ ਬੱਚਾ ਲੈ ਸਕਦਾ ਹੈ। ਸੋ ਕਿਸੇ ਵੀ ਕੌਮ ਦੀ ਤਰੱਕੀ ਹੋਣੀ ਹੋਵੇ ਤੇ ਪੜ੍ਹਾਈ ਲਿਖਾਈ ਇੱਕ ਮੇਨ ਸਾਧਨ ਹੈਗਾ ਉਹਦਾ। ਤੇ ਅਸੀਂ ਇੱਕ ਲਾਇਬ੍ਰੇਰੀ ਵੀ ਦੱਖਣੀ 'ਚ ਖੋਲ੍ਹੀ ਹੈ, ਜਿਹਦਾ ਨਾਂ ਅਸੀਂ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਦੇ ਨਾਂ ਤੇ ਰੱਖਿਆ ਔਰ ਵਾਰਡ 50 'ਚ ਹੈ ਔਰ ਉੱਥੇ ਬਹੁਤ ਸਾਰੀ ਬਰਾਦਰੀ ਵੀ ਨਾਲ ਆਲੇ ਦੁਆਲੇ ਸਾਰੇ ਹੈ। ਸੋ ਮੇਰੀ ਅਰਦਾਸ ਵੀ ਅੱਜ, ਮੇਰੀ ਇਹ ਪ੍ਰਾਰਥਨਾ ਵੀ ਹੈ ਕਿ ਸਾਰੇ ਪਹੁੰਚ ਕੇ ਉੱਥੇ ਜਦੋਂ ਉਦਘਾਟਨ ਕਰਾਂਗੇ 5-7 ਦਿਨ ਨੂੰ, ਸਮਾਜ ਸਾਰਾ ਪਹੁੰਚ ਕੇ ਉੱਥੇ ਰੌਣਕ ਵਧਾਵੇ।
ਜੈ ਵਾਲਮੀਕੀ, ਹਰ ਹਰ ਵਾਲਮੀਕੀ। ਅੱਜ ਸਤਿਗੁਰ ਸ੍ਰਿਸ਼ਟੀ ਕਰਤਾ ਭਗਵਾਨ ਵਾਲਮੀਕੀ ਮਹਾਰਾਜ ਦਾ ਪ੍ਰਗਟ ਉਤਸਵ ਸ਼ਰਧਾ ਪੂਰਵਕ ਮਨਾਇਆ ਜਾ ਰਿਹਾ ਹੈ, ਜੋ ਕਿ ਇੱਕ ਹਫ਼ਤੇ ਤੋਂ ਕਾਫੀ ਸਰਗਰਮੀਆਂ ਚੱਲਦੀਆਂ ਰਹੀਆਂ ਹਨ। ਸੰਤ ਮਲਕੀਤ ਨਾਥ ਜੀ ਦੀ ਅਧਿਅਕਸ਼ਤਾ 'ਚ 4 ਤਰੀਕ ਨੂੰ ਸ਼ੋਭਾ ਯਾਤਰਾ ਤੀਰਥ ਤੋਂ ਕੱਢੀ ਗਈ। ਬੜੀ ਸ਼ੋਭਾ ਯਾਤਰਾ ਸ਼ਲਾਘਾਪੂਰਨ ਗਈ ਹੈ। ਅੱਜ ਉਹਨਾਂ ਪ੍ਰਗਟ ਉਤਸਵ ਆ। ਅੱਜ ਭਗਵਾਨ ਵਾਲਮੀਕੀ ਧੂਣਾ ਸਾਹਿਬ ਟਰਸਟ ਵੱਲੋਂ ਸੰਤ ਮਲਕੀਨਾਥ ਜੀ ਨੂੰ ਵੀ ਸਨਮਾਨਿਤ ਕੀਤਾ ਗਿਆ। ਉਹਦੇ ਨਾਲ ਨਾਲ ਰਾਜ ਪੱਧਰੀ ਤੇ ਸਮਾਗਮ ਰੱਖਿਆ ਗਿਆ ਸੀਗਾ, ਜੋ ਕਿ ਕੈਂਸਲ ਹੋ ਗਿਆ। ਕਾਰਨ ਇਹ ਕਿ ਰਵਿੰਦਰ ਹੰਸ ਦੀ ਅਧਿਅਕਸ਼ਤਾ 'ਚ ਕਰਦੇ ਸੀਗੇ, ਸੰਗਤ ਇਕੱਠੀ ਨਹੀਂ ਹੋਈ। ਸੰਤਾਂ ਤੋਂ ਬਗੈਰ ਧਾਰਮਿਕ ਸਮਾਗਮ ਨਹੀਂ ਹੁੰਦੇ। ਧੰਨਵਾਦ। ਜੈ ਵਾਲਮੀਕੀ, ਹਰ ਹਰ ਵਾਲਮੀਕੀ।